ਕਮਰੇ ਦੀ ਟੁੱਟੀ ਛੱਤ ਤੇ ਪੁਰਾਣੇ ਬੂਹੇ-ਬਾਰੀਆਂ, ਟੁੱਟਿਆ ਪਿਆ ਫਰਨੀਚਰ ਤੇ ਬਲੈਕਬੋਰਡ ਤੋਂ ਉਤਰਿਆ ਪੇਂਟ। ਇਹ ਤਸਵੀਰਾਂ ਨੇ ਬਠਿੰਡਾ ਦੇ ਪ੍ਰਤਾਪ ਨਗਰ ਐਲੀਮੈਂਟਰੀ ਸਕੂਲ ਦੀਆਂ, ਜਿੱਥੇ ਸਕੂਲ ਦੀ ਇਮਾਰਤ ਬੇਹੱਦ ਖਸਤਾ ਹਾਲਤ 'ਚ ਹੈ। ਸਕੂਲ 'ਚ ਕਰੀਬ 175 ਬੱਚੇ ਵਿੱਦਿਆ ਹਾਸਲ ਕਰਨ ਆਉਂਦੇ ਨੇ, ਪਰ ਇਹਨਾਂ ਦੇ ਬੈਠਣ ਲਈ ਸਕੂਲ 'ਚ ਸਿਰਫ 4 ਹੀ ਕਮਰੇ ਨੇ। ਲਿਹਾਜ਼ਾ ਮਾਸੂਮਾਂ ਨੂੰ ਬਰਾਂਡੇ 'ਚ ਬੈਠ ਕੇ ਹੀ ਪੜ੍ਹਨਾ ਪੈਂਦਾ ਹੈ। ਮੀਂਹ ਹਨੇਰੀ ਦੇ ਮੌਸਮ 'ਚ ਇਹਨਾਂ ਬੱਚਿਆਂ ਨੂੰ ਆਉਂਦੀ ਪਰੇਸ਼ਾਨੀ ਵੱਲ ਨਾ ਤਾਂ ਪ੍ਰਸ਼ਾਸਨ ਦਾ ਕੋਈ ਧਿਆਨ ਹੈ ਤੇ ਨਾ ਹੀ ਸਿੱਖਿਆ ਵਿਭਾਗ ਦਾ। ਹਾਲਾਂਕਿ ਸਕੂਲ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਉਹ ਵਿਭਾਗ ਨੂੰ ਸਕੂਲ ਦੀਆਂ ਕਮੀਆਂ ਬਾਰੇ ਲਿਖ ਚੁੱਕੇ ਨੇ।
ਮੇਨ ਦਿੱਕਤ ਸਾਨੂੰ ਰੂਮ ਦੀ ਆਉਂਦੀ ਹੈ ਜੀ। ਸਾਡੇ ਕੋਲ ਕਮਰੇ ਦੀ ਚਾਰ ਦੀਵਾਰੀ ਤਾਂ ਹੈ, ਬਟ ਜਿਵੇਂ ਤੁਸੀਂ ਦੇਖ ਰਹੇ ਹੋ, ਇਹਦੀ ਛੱਤ ਨਹੀਂ ਹੈ ਤੇ ਛੱਤ ਤੋਂ ਬਿਨਾਂ ਦਿੱਕਤ ਹੈ ਕਿ ਬਾਰਿਸ਼ ਹੁੰਦੀ ਹੈ, ਸਾਰੇ ਸਕੂਲ ਦੇ ਵਿੱਚ ਪਾਣੀ ਮੇਨਲੀ ਭਰ ਜਾਂਦਾ ਹੈ। ਬਾਕੀ ਜਿਹੜੇ ਬੱਚਿਆਂ ਨੂੰ ਅਸੀਂ ਪੜ੍ਹਾਉਣਾ ਹੁੰਦਾ, ਉਹ ਸਾਨੂੰ ਬਾਹਰ ਲਗਾਉਣੀ ਪੈਂਦੀ ਹੈ ਕਲਾਸ। ਇਹ ਛੱਤ ਅਨਸੇਫ ਬਿਲਡਿੰਗ ਸੀ ਜੀ ਤੇ ਗਵਰਨਮੈਂਟ ਦੇ ਜਿਹੜੇ ਆਦੇਸ਼ ਸੀ, ਉਹਦੇ ਅਕੋਰਡਿੰਗ ਅਸੀਂ ਛੱਤ ਨੂੰ ਗਿਰਵਾਇਆ ਸੀ, ਬਟ ਉਸ ਤੋਂ ਬਾਅਦ ਇਹਨੂੰ ਬਣਾਉਣ ਲਈ ਕੋਈ ਗ੍ਰਾਂਟ ਨਹੀਂ ਹੈ। ਇਸ ਛੱਤ ਨੂੰ ਗਿਰਾਏ ਹੋਏ ਤਕਰੀਬਨ 2 ਸਾਲ ਹੋ ਚੁੱਕੇ ਹੈ ਜੀ। ਡਿਪਾਰਟਮੈਂਟ ਨੂੰ ਕਿਹਾ ਗਿਆ ਸੀ ਜੀ, ਉਸ ਟਾਈਮ ਬੱਚਿਆਂ ਦੀ ਸਟਰੈਂਥ ਘੱਟ ਸੀ, ਬਟ ਹੁਣ ਸਟਰੈਂਥ ਹੈਗੀ ਹੈ, ਤਾਂ ਅਸੀਂ ਦੁਬਾਰਾ ਵੀ ਕਿਹਾ ਔਰ ਵਰਬਲੀ ਉਹਨਾਂ ਨੂੰ, ਤਾਂ ਉਹ ਕਹਿ ਰਹੇ ਆ ਵੀ ਦੇਖ ਲਾਂਗੇ।
ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਵਾਲੀਆਂ ਸਾਰੀਆਂ ਸਹੂਲਤਾਂ ਦੇਣ ਦੇ ਸਰਕਾਰ ਦਾਅਵੇ ਤਾਂ ਭਾਵੇਂ ਲੱਖ ਕਰਦੀ ਹੈ, ਪਰ ਇਹਨਾਂ ਦਾਅਵਿਆਂ ਦੀ ਜ਼ਮੀਨੀ ਹਕੀਕਤ ਕੀ ਹੈ, ਇਸ ਦਾ ਅੰਦਾਜ਼ਾ ਅਜਿਹੇ ਸਕੂਲਾਂ ਤੋਂ ਭਲੀ ਭਾਂਤ ਲਗਾਇਆ ਜਾ ਸਕਦਾ ਹੈ, ਜੋ ਸਰਕਾਰ ਦੇ ਦਾਅਵਿਆਂ ਦੀ ਪੋਲ ਖੋਲ੍ਹਦੇ ਨਜ਼ਰ ਆਉਂਦੇ ਨੇ। ਬਠਿੰਡਾ ਤੋਂ ਅਮਿਤ ਸ਼ਰਮਾ, Jagbani ਟੀਵੀ।